ਉਹ ਬੱਚਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਧੂਲਕਾ, ਤਹਿਸੀਲ ਬਾਬਾ ਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ, ਭੁਪਿੰਦਰ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ। ਦੋ ਬਿਲਕੁਲ ਤਾਜ਼ੀਆਂ ਸੂਈਆਂ ਤੁਹਾਨੂੰ ਦਿਖਾਵਾਂਗੇ ਤੇ ਇੱਕ ਆ ਤੋਕੜ ਗਾਂ ਤੁਹਾਨੂੰ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀ ਆ, ਚੰਗੇ ਰਿਕਾਰਡ ਵਾਲੀ ਤੋਕੜ ਤੁਹਾਨੂੰ ਦਿਖਾਉਣੀ ਆ। ਤੇ ਦੋ ਆ ਤਾਜ਼ੀਆਂ ਸੂਈਆਂ ਵਾ, ਜਰਸੀ ਕ੍ਰੋਸ ਆ ਦੋਵੇਂ, ਗਰਮੀ ਦੇ ਮੌਸਮ ਵਾਲੀਆਂ ਗਾਵਾਂ ਵਾ ਜਿਹੜੀਆਂ ਦੋਵੇਂ। ਇੱਕ ਤੇ ਬਿਲਕੁਲ ਅਜੇ ਹੁਣੇ ਹੀ ਸੂਈ ਆ, ਅਜੇ ਜੇਰ ਵੀ ਇਹਦੀ ਪੈਣ ਵਾਲੀ ਆ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹੈਪੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਹੈਪੀ ਭਾਜੀ, ਠੀਕ ਠਾਕ।
ਚਲੋ ਵਧੀਆ ਚੀਜ਼ ਵੇਖ ਗਿਆ ਮਾਲ ਉਹਦੇ ਨਾਲ ਫਿਰ?
ਹਾਂਜੀ, ਵੇਖ ਗਿਆ ਭਾਜੀ, ਵੇਖ ਗਿਆ ਜੀ। ਮਾਲ ਲਿਆਈ ਦਾ ਸਾਫ ਸੁਥਰਾ ਉਸ ਵੇਲੇ ਤੁਹਾਨੂੰ ਪਤਾ ਵਾ।
ਠੀਕ ਠੀਕ ਆ।
ਹਾਂਜੀ, ਗਰਮੀ ਵਾਲਾ ਵਧੀਆ ਸਗੋਂ ਨਾ ਕੋਈ ਲਾਮੇ ਵਾਲੀ ਗੱਲ ਆਵੇ, ਚੰਗਾ ਸਗੋਂ ਤੇ।
ਅੱਜ ਫਿਰ ਗਰਮੀ ਵਾਲਾ ਲੈਣ ਤਾ ਜੀ। ਠੀਕ। ਹਾਂਜੀ ਹਾਂਜੀ, ਚਲੋ ਨਾਮ ਦੱਸ ਦੇ ਕਰੀ ਆਪਣਾ।
ਹਾਂਜੀ, ਨਾ ਭੁਪਿੰਦਰ ਸਿੰਘ ਜੀ, ਪਿੰਡ ਧੂਲਕਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਕਾਲਾ ਸਾਹਿਬ ਜੀ।
ਹਾਂਜੀ, ਤੇ ਲਾਗੇ ਖਿਲਚੀਆਂ ਨਾ ਆਪਾਂ।
ਖਿਲਚੀਆਂ ਤੋਂ ਦੋ ਕਿਲੋਮੀਟਰ ਜੀ।
ਠੀਕ ਹੈ ਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਹਾਂਜੀ, ਸੱਤਰ ਅੱਠ ਸਤੱਤਰ ਪੰਦਰਾਂ ਅੱਠ ਬੱਤੀ ਜੀ।
ਹਾਂਜੀ, ਠੀਕ ਹੈ। ਚਲੋ ਸ਼ੁਰੂਆਤ ਫਿਰ ਆਪਾਂ ਤਾਜ਼ੀ ਸੂਈ ਤੋਂ ਹੀ ਕਰਨੀ ਆ। ਬਿਲਕੁਲ ਹੁਣੇ ਹੀ ਸੂਈ ਆ ਹਲੇ। ਤੇ ਆ ਥਾਣੇ ਦੇ ਕਰੀ ਲਾਗੇ ਤੋਂ ਦੇਖ ਸਕਦੇ ਜੀ। ਮਗਰ ਵੱਛੀ ਜੀ ਇਹਦੇ, ਮਗਰ ਵੱਛੀ ਆ ਗਈ ਜੀ ਇਹਦੇ।
ਵੱਛੀ ਜੀ, ਵੱਛੀ।
ਬੱਚਾ ਵੀ ਕਾਫੀ ਪਲਿਆ ਦਿੱਤਾ ਇਹਨੇ ਗਾਂ ਦੇ ਹਿਸਾਬ ਨਾਲ। ਕਿੰਨੇ ਕੁ ਦੁੱਧ ਵਾਲੀ ਜੀ ਵੀਰ ਜੀ ਕੇ?
ਇਹ ਵੀਰ ਜੀ ਪੰਦਰਾਂ ਲੀਟਰ ਦੁੱਧ ਚਵਾ ਜੂ ਜੀ।
ਅੱਛਾ, ਪੰਦਰਾਂ ਕੁ ਲੀਟਰ ਦੇ ਕਰੀਬ ਦੁੱਧ ਚਵਾਈ ਜੀ।
ਹਾਂਜੀ, ਚਵਾ ਜੂ ਰਮਾਨ ਦੇ ਨਾਲ ਭਾਜੀ।
ਠੀਕ ਹੈ। ਅਜੇ ਧਾਰਾਂ ਧੁਰਾਂ ਤੇ ਨਹੀਂ ਕੋਈ ਮਾਰੀਆਂ ਹੋਣੀਆਂ ਇਹਦੀਆਂ ਹਨਾ?
ਹਾਂਜੀ, ਧਾਰਾ ਧੁਰਾ ਵੀਰ ਜੀ ਬੱਚੇ ਨੂੰ ਵੱਛੀ ਨੂੰ ਚੰਗਾਇਆ ਥੋੜਾ।
ਅੱਛਾ, ਤੇ ਉਸ ਤਰ੍ਹਾਂ ਜੇ ਚਵਾਈ ਨਹੀਂ ਕੀਤੀ ਹੈ ਨਾ ਇਹਦੀ।
ਹਾਂਜੀ, ਹਜੇ ਚਵਾਈ ਨਹੀਂ ਕੀਤੀ।
ਚਲੋ ਤੋਰੋ ਹਾਂ ਇੱਕ ਵਾਰੀ।
ਤੋਰੀ ਮੜੀ ਹੌਲੀ ਹੌਲੀ ਤੋਰੀ ਖੋਲ।
ਬਾਕੀ ਅਜੇ ਹੁਣ ਇਹ ਸੂਈ ਆ, ਕੋਈ ਜੇ ਦਸ ਪੰਦਰਾਂ ਮਿੰਟ ਵੀਹ ਮਿੰਟ ਇੰਨੇ ਕੀ ਹੋਏ ਆ ਜੇ ਸੂਈ ਨੂੰ।
ਪਰਲਾ ਰਸਾ ਪਰਲਾ ਗਾਈ ਗਲੀ ਖੜਨੀ। ਉਹ ਖਸਕਾਵੇਂ ਕੀ ਕਰਦਾ ਕਿੱਧਰ ਨੂੰ
ਬਾਕੀ ਥੋੜਾ ਥੋੜਾ ਮੀਂਹ ਵੀ ਜਿਹੜਾ ਪੈਣ ਦਿਆ ਵਾ ਅੱਜ, ਮੌਸਮ ਦਾ ਸਵੇਰ ਮੌਸਮ ਸਵੇਰ ਦਾ ਹੀ ਬਦਲਾਅ ਵਾਲਾ ਜਿਹੜਾ ਅੱਜ। ਬਾਕੀ ਥੱਲੇ ਚਲੋ ਸਫਾਈ 'ਚ ਤਿਆਰ ਹੋਈ ਆ, ਕੋਈ ਭਲਾ ਭੁਲਾ ਨਹੀਂ ਹੈਗੀਆਂ ਹਵਾਨੇ ਤੇ। ਆਹ ਦੇਖ ਸਕਦੇ ਹਵਾਨਾ ਇਹਦਾ। ਤੇ ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਵੀਰ ਜੀ? ਮੁੱਲ ਕਰਾਉਣ ਨੂੰ ਭਾਵੇਂ ਪੰਜਾਹ ਕਰਾਈ ਜਾਓ, ਪੰਤਾਲੀ ਦੀ ਹਵਾਨਾ ਦੇ ਦਾਂਗੇ।
ਅੱਛਾ, ਪੰਤਾਲੀ ਹਜ਼ਾਰ ਦੀ ਦੇ ਦੋਗੇ, ਬਾਕੀ ਵਿੱਚੋਂ ਛੋਟ ਛਾਟ ਕਰ ਦੋਗੇ।
ਹਾਂਜੀ ਵੀਰ ਜੀ, ਕਰ ਦਾਂਗੇ ਮਾਣ ਪੰਜ ਸੌ ਰੁਪਏ ਵੀਰ ਜੀ, ਲਾਵੇ ਕੋਈ ਗੱਲ ਖੁੱਲਾ ਕਰ ਦਾਂਗੇ।
ਕੋਈ ਫੋਨ ਲਾਵੇ ਕਰੀ, ਕੋਈ ਨਹੀਂ, ਖੁੱਲਾ ਕਰ ਦੇ ਮਾਨ ਮਾਸਾ। ਠੀਕ ਹੈ ਜੀ।
ਹਾਂ ਜੀ, ਪੰਤਾਲੀ ਹਜ਼ਾਰ ਚੋਂ ਕਹਿੰਦੇ ਕਿ ਮਾਨਤਾਨ ਜਿਹੜਾ ਕਰ ਦਿਆਂਗੇ। ਬਾਕੀ ਖੜਨੀ ਤੁਸੀਂ ਆਪਣੀ ਵੇਚ ਚਾਖ ਕੇ, ਆਪਣੀ ਪਸੰਦ ਕਰਕੇ। ਤੇ ਇੱਕ ਆਹ ਜਿਹੜੀਆਂ ਦੋ ਤੋਕੜਾਂ ਗੱਭਣਾਂ ਮੱਝਾਂ ਵੀ ਆਪਾਂ ਤੁਹਾਨੂੰ ਦਿਖਾਉਣੀਆਂ, ਇਹ ਬਾਅਦ ਚ ਆਈਆਂ ਸੀ ਤੇ ਵੀਰ ਜੀ ਉਹਨਾਂ ਨੇ ਵੱਖਰੀ ਵੀਡੀਓ ਸਾਨੂੰ ਭੇਜੀ ਆ। ਇਹ ਦੋਵੇਂ ਤੋਕੜਾਂ ਗੱਭਣਾਂ ਚੈੱਕ ਪਾਸ ਆ, ਇੱਕ ਢਾਈਆਂ ਮਹੀਨਿਆਂ ਦੀ ਤੇ ਇੱਕ ਸਾਢੇ ਚਾਰ ਮਹੀਨੇ ਦੀ ਆ। ਤੇ ਸੱਜਣਾ ਕਹਿੰਦੇ ਕਿ ਪੰਦਰਾਂ ਸੋਲਾਂ ਲੀਟਰ ਵਾਲੀਆਂ ਵਾ, ਤੇ ਇੱਕ ਕੋਲ ਹੁਣ ਜਿਹੜਾ ਵਾ ਚਾਰ ਕਿੱਲੋ ਦੁੱਧ ਦੱਸਦੇ ਆ, ਤੇ ਇੱਕ ਕੋਲ ਕੋਈ ਸੱਤ ਅੱਠ ਕਿੱਲੋ ਦੁੱਧ ਜਿਹੜਾ ਦੱਸਦੇ। ਉਹ ਤੁਸੀਂ ਵੀਰ ਜੀ ਉਹਨਾਂ ਨੂੰ ਫੋਨ ਕਰਕੇ ਪੁੱਛ ਲੈਣਾ ਵਾ। ਇਹ ਦੋਵੇਂ ਤੋਕੜਾਂ ਗੱਭਣਾਂ ਚੈੱਕ ਪਾਸ ਆ। ਬਾਕੀ ਤੁਸੀਂ ਵੀਰ ਜੀ ਉਹਨਾਂ ਨੂੰ ਫੋਨ ਕਰਕੇ ਆਪਣੀ ਤਸੱਲੀ ਤੇ ਜਿਹੜੀਆਂ ਖੜਨੀਆਂ, ਬਾਕੀ ਡਿਟੇਲ ਤੁਸੀਂ ਉਹਨਾਂ ਤੋਂ ਪੁੱਛ ਲਓ। ਤੇ ਬਾਕੀ ਗਾਵਾਂ ਵੀ ਜਿਹੜੀਆਂ ਤੁਹਾਨੂੰ ਦਿਖਾ ਦਈਏ ਹੁਣ।
ਇੱਕ ਆ ਜਿਹੜੀ
ਇਹ ਵੀ ਤਾਜ਼ੀ ਸੂਈ ਆ ਜਿਹੜੀ, ਇਹਦੇ ਮਗਰ ਕੀ ਜੇ ਵੀਰ ਜੀ?
ਇਹਦੇ ਮਗਰ ਵੱਛਾ ਜੀ।
ਇਹਦੇ ਮਗਰ ਵੱਛਾ ਹੈ ਤੇ ਥਣ ਇਹਦੇ ਵੀ ਲਾਗੇ ਤੋਂ ਦੇਖ ਸਕਦੇ ਜੇ। ਇਹਨੂੰ ਕਿੰਨਾ ਚਿਰ ਹੋਇਆ ਵੀਰ ਜੀ ਸੂਈ ਨੂੰ?
ਇਹਨੂੰ ਵੀਰ ਜੀ ਅੱਜ ਛੇਵਾਂ ਦਿਨ ਜੀ।
ਛੇਵਾਂ ਦਿਨ ਆ।
ਹਾਂਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਜੇ?
ਬਾਰਾਂ ਲੀਟਰ ਵੀਰ ਜੀ ਹਾਜ਼ਰ ਆ।
ਤਿਆਰ ਆ ਜਿਹੜਾ।
ਹਾਂਜੀ, ਤਿਆਰ ਜੀ।
ਕਿੰਨਾ ਕੁ ਚਵਾਈ ਜਾਊਗੀ ਇਹ?
ਦੁੱਧ ਵੀਰ ਜੀ ਚੌਦਾਂ ਕੁ ਲੀਟਰ ਕਰੀ ਜਾਊ।
ਠੀਕ ਆ, ਤੋਰ ਦਈਏ ਫਿਰ ਇਹਨੂੰ ਵੀ।
ਹਾਂਜੀ।
ਬਾਕੀ ਦੋਵਾਂ ਦੇ ਕੱਦ ਜਿਹੜੇ ਜਿਹੋ ਜਿਹੀਆਂ ਜਰਸੀਆਂ ਹੁੰਦੀਆਂ ਮੋਢੇ ਕੀ ਆ, ਨਾ ਬਹੁਤੇ ਵੱਡੇ ਆ ਤੇ ਨਾ ਬਹੁਤੇ ਛੋਟੇ ਆ, ਠੀਕ ਠਾਕ ਜਿਹੇ ਮੀਡੀਅਮ ਕੱਦ ਆ। ਇਹਦੇ ਕੋਲ ਦੁੱਧ ਮੌਕੇ ਤੇ ਜਿਹੜਾ ਬਾਰਾਂ ਲੀਟਰ ਜਿਹੜਾ ਤਿਆਰ ਦੱਸਦੇ ਆ। ਲੈ ਜਾਓ ਜੀ। ਬਾਕੀ ਦੋਵੇਂ ਗਰਮੀ ਦੇ ਮੌਸਮ ਵਾਲੀਆਂ ਗਾਵਾਂ ਵਾ। ਬਾਕੀ ਇੱਥੇ ਆ ਕੇ ਆਪਣੀ ਨਿਗਾਹ ਚੋਂ ਕੱਢ ਕੇ ਵੇਖ ਚਾਖ ਕੇ ਫੇਰ ਹੀ ਖੜੋ। ਪ੍ਰੋਪਰ ਜਿਹੜਾ ਕੱਦ ਕਾਠ ਦਾ, ਥਣ ਹਵਾਨੇ ਦਾ, ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜਾਂਦਾ। ਤੇ ਇਹਦਾ ਕਿੰਨਾ ਮੁੱਲ ਰੱਖਣਾ ਵੀਰ ਜੀ ਫਿਰ ਆਪਾਂ?
ਇਹਦਾ ਵੀਰ ਜੀ ਬਤਾਲੀ ਹਜ਼ਾਰ ਮੁੱਲ ਹੈ।
ਬਤਾਲੀ ਹਜ਼ਾਰ ਆ, ਬਾਕੀ ਵਿੱਚ ਮਾਨਤਾਨ ਕਰ ਦੋਗੇ?
ਹਾਂਜੀ, ਕਰ ਦਾਂਗੇ ਵੀਰ, ਕੋਈ ਭਰਾ ਫੋਨ ਲਾਵੇ ਕਰਾਂਗੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਹੁਣ ਇੱਕ ਆ ਗਾਂ ਤੁਹਾਨੂੰ ਦਿਖਾਉਣੀ ਹੈ, ਖੂਬਸੂਰਤ ਕਾਫੀ ਆ ਜਿਹੜੀ, ਸੋਹਣੀ ਕਾਫੀ ਆ। ਤੇ ਕਿੰਨਾ ਵੀਰ ਜੀ ਇਹਦੇ ਕੋਲ ਦੁੱਧ?
ਦੁੱਧ ਵੀਰ ਜੀ ਇੱਕ ਉਹੀ ਦਸ ਲੀਟਰ ਜੀ।
ਹਾਂਜੀ।
ਇਹ ਨਾ ਟੀਕਾ ਲੱਗੇ ਨੂੰ ਅੱਜ ਹੋ ਗਏ ਆ ਚਾਰ ਕੁ ਦਿਨ, ਤੇ ਤਾਂ ਕਰਕੇ ਥੋੜਾ ਦੁੱਧ ਘਟਾਇਆ, ਵੰਡ ਵੁੰਡ ਬੰਦ ਕੀਤਾ ਜੀ।
ਅੱਛਾ
ਹੁਣ ਦੁੱਧ ਇੱਕ ਉਹ ਅੱਠ ਕੁ ਲੀਟਰ ਹੋਊਗਾ ਜੀ।
ਅੱਛਾ, ਅੱਠ ਲੀਟਰ ਦੁੱਧ ਹੈਗਾ ਵਾ।
ਹਾਂਜੀ ਵੀਰ ਜੀ, ਟੀਕਾ ਭਰਾਤਾ ਜੀ।
ਠੀਕ ਹੈ। ਤੇ ਟੀਕਾ ਇਹਨੇ ਭਰਾਇਆ ਵਾ ਹੁਣ, ਚਾਰ ਦਿਨ ਹੋਏ ਕਹਿੰਦੇ ਟੀਕਾ ਭਰਾਏ ਨੂੰ।
ਹਾਂਜੀ,
ਤੋਰੋ ਹਾਂ ਇੱਕ ਵਾਰੀ ਨੂੰ। ਬਾਕੀ ਕਾਫੀ ਖੂਬਸੂਰਤ ਆ ਜਿਹੜੀ।
ਉਹਨਾਂ ਦੇ ਮਾਰ ਦੋ ਇੱਕ ਖਾਣਾ ਜੀ।
ਲੈ ਜਾਓ ਜੀ। ਦੁੱਧ ਜਿਹੜਾ ਮੌਕੇ ਤੇ ਇਹਦੇ ਕੋਲ ਅੱਠ ਲੀਟਰ ਦੱਸਦੇ ਆ। ਬਾਕੀ ਖੜਨੀ ਤੁਸੀਂ ਆਪਣੀ ਸਮਝਣਾ, ਵੇਚ ਚਾਖ ਕੇ ਚਵਾਈ ਕਰਕੇ ਖੜਨੀ ਹੈ।
ਮਾਵੇ ਮਾਰ ਦੇ ਅਗਲੇ ਬੰਨੇ, ਅਗਲੇ ਬੰਨੇ, ਅਗਲੇ ਬੰਨੇ ਲੈ।
ਬਾਕੀ ਥਣ ਵੀ ਚੰਗਾ ਲੱਗਾ ਇਹਦੇ ਕੋਲ। ਤੇ ਉਸ ਤਰ੍ਹਾਂ ਵੀਰ ਜੀ ਚੋਣ ਚ ਠੰਡੀ ਧੀਰੀ ਪੂਰੀ ਫਿਰ?
ਮੈਂ ਨਾ ਵੀਰ ਜੀ ਇਦਾਂ ਭਾਵੇਂ ਬਹਿ ਜਾਓ, ਆਇਓ, ਠੰਡੀ ਧੀਰੀ ਫੁੱਲ ਭਾਜੀ, ਕੋਈ ਨਹੀਂ, ਜਿੱਦਾਂ ਮਰਜ਼ੀ ਧਾਰਾ ਮਾਰ ਲਓ ਨਾ, ਕੋਈ ਚੱਕਰ ਨਹੀਂ ਜੀ।
ਠੀਕ ਹੈ। ਹਾਂ, ਦੇਖ ਸਕਦੇ ਠੀਕ ਹੈ, ਠੰਡੀ ਧੀਰੀ ਹੈ ਜਿਹੜੀ ਪੂਰੀ।
ਦੇਖੋ ਵੀਰ ਭਰਾ, ਇਹੋ ਜਿਹੀ ਗੱਲ ਕੋਈ ਨਹੀਂ। ਲਓ
ਠੀਕ ਹੈ ਜੀ। ਤੇ ਕਿੰਨਾ ਰੱਖਣਾ ਫਿਰ ਇਹਦਾ ਮੁੱਲ ਆਪਾਂ?
ਇਹਦਾ ਵੀਰ ਜੀ ਫੋਨ ਤੇ ਕਰਾਂਗੇ, ਕੋਈ ਵੀਰ ਭਰਾ ਫੋਨ ਲਾਵੇ ਜੀ, ਫੋਨ ਤੇ ਕਰਾਂਗੇ ਜੀ।
ਅੱਛਾ, ਇਹਦਾ ਫੋਨ ਤੇ ਕਰ ਦੇਣਾ ਜੀ। ਠੀਕ ਹੈ।
ਹਾਂਜੀ ਵੀਰ ਜੀ,
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਬਸ ਜੀ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ,
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਵੇਚ ਚਾਖ ਕੇ, ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਖੜੇ ਜੀ।
ਆਪੇ ਪੈਕ ਕਰ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।